ਤਸ਼ੱਦਦ ਕਰ ਰਹੇ ਨੇ। ਪੂਰੀ ਦੁਨੀਆ ਜਿਹੜੀ ਹੈ ਉਹ ਭਾਰਤ ਦੀ ਸਰਕਾਰ ਦਾ ਜਿਹੜਾ ਚਿਹਰਾ ਵੇਖ ਰਹੀ ਹੈ। ਸਿੱਧਾ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਜਿਹੜੇ ਕਈ ਨੌਜਵਾਨਾਂ ਦੇ ਤੁਸੀਂ ਵੇਖ ਕੇ ਆਏ ਹੋਵੋਗੇ ਇੰਟਰਵਿਊ 'ਚ ਵੀ ਉਹਦੇ ਗੋਲੀ ਕਿਵੇਂ ਆਰ-ਪਾਰ ਹੋ ਗਈ ਹੈ। ਪਤਾ ਵੀ ਅੱਗੇ ਨਹੀਂ ਜਾਣਾ, ਫਿਰ ਚੁੱਪ ਕਰਕੇ ਨੌਜਵਾਨ ਪਿੱਛੇ ਬੁਲਾ ਲਓ, ਸਾਈਡ 'ਚ ਹੋ ਜਾਓ। ਪਰ ਹੁਣ ਆਪਾਂ ਵੇਖ ਰਹੇ ਹਾਂ ਵੀ ਗੋਲੇ ਕਿਵੇਂ ਵੱਜੇ ਨੇ, ਗੋਲੀਆਂ ਕਿਵੇਂ ਵੱਜ ਰਹੀਆਂ ਨੇ। ਤੇ ਬਾਈ ਜੀ ਸਾਲ ਬਾਅਦ ਫੇਰ ਉਸੇ ਲੈਵਲ ਤੇ ਜਾਣਾ, ਫੇਰ ਪੈਸੇ ਦਾ ਨੁਕਸਾਨ, ਕੌਮ ਦਾ ਨੁਕਸਾਨ, ਜਵਾਨੀ ਦਾ। ਪਰ ਫਿਰ ਵੀ ਸਾਨੂੰ ਦੀਪ ਸਿੱਧੂ ਦੀ ਉਹ ਬੋਲ, ਉਹ ਘਾਟ ਰੜਕਦੀ ਮਹਿਸੂਸ ਹੋ ਰਹੀ। ਸੋ ਇਹ ਲੀਡਰ ਨੇ, ਇਹ ਕਾਮਰੇਡ ਕੀ ਦੇਣਗੇ ਪੰਜਾਬ ਤੇ ਪੰਜਾਬੀਅਤ ਨੂੰ? ਚੜੂਨੀ ਕਹਿੰਦਾ ਹੈ ਵੀ ਸਾਡੀਆਂ ਚੌਦਾਂ ਮੀਟਿੰਗਾਂ ਸਰਕਾਰ ਨਾਲ ਹੋਈਆਂ ਤੇ ਚੌਦਾਂ ਮੀਟਿੰਗਾਂ 'ਚ ਐਮਐਸਪੀ ਦੀ ਗੱਲ ਨਹੀਂ ਕੀਤੀ। ਸਰਕਾਰ ਐਡਾ ਅੰਨ੍ਹਾ ਤਸ਼ੱਦਦ ਕਰ ਰਹੀ ਹੈ ਤੇ ਅਸੀਂ ਫੇਰ ਵੀ ਇਕੱਠੇ ਨਾ ਹੋਏ, ਫਿਰ ਜੁੱਤੀਆਂ ਖਾਈ ਜਾਵਾਂਗੇ।
shambhu border ਦੇ ਉੱਪਰ ਤੇ ਖਨੌਰੀ ਬਾਰਡਰ ਦੇ ਉੱਪਰ ਕਿਸਾਨਾਂ ਦਾ ਧਰਨਾ ਲਗਾਤਾਰ ਜਾਰੀ ਹੈ। ਦੂਜੇ ਪਾਸੇ ਟੋਲ ਪਲਾਜ਼ਾ ਜਿਹੜੇ ਨੇ ਉਹ ਫ੍ਰੀ ਕਰ ਦਿੱਤੇ ਗਏ ਨੇ ਤੇ ਤੀਜੇ ਦੀ ਗੱਲ ਕੀਤੀ ਜਾਵੇ, ਅੱਜ ਜਿਹੜੀਆਂ ਰੇਲਾਂ ਨੇ ਉਹ ਵੀ ਰੋਕੀਆਂ ਗਈਆਂ ਨੇ। ਸੋ ਸਾਡੇ ਵਿੱਚ ਮੌਜੂਦ ਨੇ ਕਿਉਂਕਿ ਜਿਹੜੇ ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋਏ ਨੇ, ਰਾਜਪੁਰਾ ਤੇ ਪਟਿਆਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਜਿਹੜੇ ਨੇ ਜ਼ੇਰੇ ਇਲਾਜ ਨੇ। ਸੋ ਸਾਡੇ ਨਾਲ ਭਾਈ ਬਰਜਿੰਦਰ ਸਿੰਘ ਜੀ ਪਰਵਾਨਾ, ਜੋ ਅਕਸਰ ਹੀ ਬੇਬਾਕ ਜਿਹੜੀ ਗੱਲਬਾਤ ਕਰਦੇ ਨੇ, ਸੋ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਕੀ ਸਮਝਦੇ ਹੋ ਜਿਸ ਤਰ੍ਹਾਂ ਧਰਨਾ ਲਗਾਤਾਰ ਜਾਰੀ ਹੈ, ਗੋਲੇ ਛੱਡੇ ਜਾ ਰਹੇ ਨੇ, ਗੋਲੀਆਂ ਮਾਰੀਆਂ ਜਾ ਰਹੀਆਂ ਨੇ ਤੇ ਦੂਜੇ ਪਾਸੇ ਕਿਸਾਨ ਜਿਹੜੇ ਲਗਾਤਾਰ, ਜੇਕਰ ਅੰਕੜੇ ਦੀ ਗੱਲ ਕੀਤੀ ਜਾਵੇ, ਦੋ ਸੌ ਦੇ ਕਰੀਬ ਜਿਹੜੇ ਆਸ-ਪਾਸ ਜਿਹੜੇ ਕਿਸਾਨ ਨੇ ਉਹ ਜ਼ਖਮੀ ਹੋਏ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਮੈਂ ਕਿਸ ਤਰ੍ਹਾਂ ਦੇਖਦਾ ਇਹ ਤਾਂ ਬਹੁਤ ਛੋਟੀ ਜਿਹੀ ਗੱਲ ਹੈ। ਅੱਜ ਦੁਨੀਆ, ਪੂਰਾ ਵਰਲਡ ਇਹਨੂੰ ਇੱਕ ਅਣਮਨੁੱਖੀ ਜਿਹੜਾ ਘਾਣ ਕਰ ਰਹੇ ਨੇ, ਹੈ ਨਾ, ਜਿਵੇਂ ਕਹਿ ਦਈਏ ਆਪਾਂ ਤਸ਼ੱਦਦ ਕਰ ਰਹੇ ਨੇ। ਪੂਰੀ ਦੁਨੀਆ ਜਿਹੜੀ ਹੈ ਉਹ ਭਾਰਤ ਦੀ ਸਰਕਾਰ ਦਾ ਜਿਹੜਾ ਚਿਹਰਾ ਵੇਖ ਰਹੀ ਹੈ ਤੇ ਤੁਹਾਡੇ ਸਾਹਮਣੇ ਹੀ ਆ ਵੀ ਇੱਕ ਸ਼ਾਂਤਮਈ ਤਰੀਕੇ ਨਾਲ ਜਿਹੜੇ ਆਪਣਾ ਐਜੀਟੇਸ਼ਨ ਕਰ ਰਹੇ ਨੇ ਤੇ ਉਹਨਾਂ ਦੇ ਉੱਪਰ ਜੇਕਰ ਹੰਝੂ ਗੈਸ ਆਪਾਂ ਸਮਝਦੇ ਹਾਂ ਚਲੋ ਠੀਕ ਹੈ, ਸਾਡੇ ਤੇ ਨੋਰਮਲ ਹੈ, ਪਰ ਤੁਸੀਂ ਹੁਣ ਇਹ ਦੇਖੋ ਵੀ ਛਰਰੇ ਵਾਲੇ ਬੰਬ ਉਹ ਜਿਹੜਾ ਆ ਕੇ ਫਟਦਾ ਨਾਲ ਹੀ, ਉਸ ਤੋਂ ਬਾਅਦ ਹੁਣ ਥ੍ਰੀ ਨਟ ਥ੍ਰੀ ਦੇ ਗੋਲੀਆਂ ਜਿਹੜੀਆਂ ਤਿੰਨ ਸੌ ਪੰਦਰਾਂ ਜਾਂ ਥ੍ਰੀ ਨਟ ਥ੍ਰੀ ਦੀਆਂ ਸਿੱਧਾ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਜਿਹੜੇ ਕਈ ਨੌਜਵਾਨਾਂ ਦੇ ਤੁਸੀਂ ਵੇਖ ਕੇ ਆਏ ਹੋਵੋਗੇ ਇੰਟਰਵਿਊ 'ਚ ਵੀ ਉਹਦੇ ਗੋਲੀ ਕਿਵੇਂ ਆਰ-ਪਾਰ ਹੋ ਗਈ ਹੈ। ਉਹੀ ਗੋਲੀ ਕਿਤੇ ਸਿਰ 'ਚ ਵੱਜ ਜਾਂਦੀ, ਕਿਤੇ ਮੂੰਹ 'ਚ, ਕਿਤੇ ਛਾਤੀ, ਦਿਲ 'ਚ, ਤਾਂ ਉਹ ਤਾਂ ਗਿਆ ਸੀ ਹੱਥੋਂ। ਸੋ ਦੂਜੀ ਗੱਲ ਇਹ ਹੈ ਮੇਰੀ ਕਿਸਾਨ ਜਥੇਬੰਦੀ ਵੀਰਾਂ ਭੈਣਾਂ ਭਰਾਵਾਂ ਨੂੰ ਵੀ ਜੇ ਤਾਂ ਕੰਮ ਹੁਣ ਰੋਜ਼ ਜ਼ਖਮੀ ਕਰਾਉਣੇ ਨੇ ਆਪਾਂ, ਸੌ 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 ਜ਼ਖਮੀ ਕਰਾਈ ਜਾਣੇ ਨੇ, ਤੇ ਫਿਰ ਕੰਮ ਆਰ ਪਾਰ ਵਾਲਾ ਕਰਕੇ ਦੇਖ ਲਓ। ਫਿਰ ਜੇ ਪਤਾ ਵੀ ਅੱਗੇ ਨਹੀਂ ਜਾਣਾ, ਫਿਰ ਚੁੱਪ ਕਰਕੇ ਨੌਜਵਾਨ ਪਿੱਛੇ ਬੁਲਾ ਲਓ, ਸਾਈਡ 'ਚ ਹੋ ਜਾਓ। ਸੋ ਮੇਰੀ ਤਾਂ ਇਹੀ ਬੇਨਤੀ ਹੈ। ਬਾਕੀ ਇਹ ਤਾਂ ਕਿਸਾਨ ਜਥੇਬੰਦੀਆਂ ਦਾ ਆਪਣਾ ਅੰਤਰੀਵ ਉਹਨਾਂ ਦਾ ਫੈਸਲਾ ਹੈ ਵੀ ਉਹ ਕੀ ਫੈਸਲਾ, ਸਾਡੀ ਸੇਵਾ ਹੈ। ਅਸੀਂ ਰਾਜਪੁਰੇ ਦੇ ਵਸਿੰਦੇ ਹਾਂ, ਸ਼ੰਭੂ ਸਾਡਾ ਲੋਕਲ ਏਰੀਆ ਤੇ ਸਾਡਾ ਪਿੰਡ ਆ ਆਪਣਾ ਉਹ, ਤੇ ਅਸੀਂ ਜੋ ਸੇਵਾਵਾਂ ਜਿਵੇਂ ਕੱਲ੍ਹ ਐਨਕਾਂ, ਚਲੋ ਮੈਂ ਕਹਿੰਦਾ ਵੀ ਸਾਡਾ ਉਹ ਸੇਵਾ ਸਫਲ ਹੀ ਹੋ ਗਈ ਕਿਉਂਕਿ ਇੱਕ ਨਿਹੰਗ ਸਿੰਘ ਫੌਜ ਉਹਨਾਂ ਨੂੰ ਜਦੋਂ ਅਸੀਂ ਹੁਣ ਐਨਕਾਂ ਦੇ ਕੇ ਆਏ ਆ ਤੇ ਰਾਤ ਫੜਾਈਆਂ ਤੇ ਉਹਨਾਂ ਦੀਆਂ ਅੱਖਾਂ ਅੱਖਾਂ ਬਚ ਗਈਆਂ ਤੇ ਉਹ ਸ਼ਰਰੇ ਉਹਨਾਂ ਦੀ ਅੱਖ ਤੱਕ ਵੱਜੇ ਨੇ, ਤੇ ਉਹ ਸਾਨੂੰ ਆਪਣੇ ਆਪ ਨੂੰ ਵੀ ਸ਼ੁਕਰ ਸੱਚੇ ਪਾਤਸ਼ਾਹ ਸਾਡੀ ਸੇਵਾ ਸਫਲੀ ਹੋ ਗਈ। ਉਹ ਕਹਿੰਦੇ ਤੁਸੀਂ ਐਨਕਾਂ ਫੜਾ ਗਏ ਸੀ, ਕੁਦਰਤੀ ਕਹਿੰਦੇ ਮੈਂ ਲਾਈਆਂ ਤੇ ਮੇਰੇ ਨਾਲ ਆਹ ਟ੍ਰੈਜਡੀ ਵਾਪਰੀ। ਦੂਜੀ ਗੱਲ ਇਹ ਹੈ ਵੀ ਪਾਣੀ ਦੀਆਂ ਸੇਵਾਵਾਂ ਤੇ ਮੈਡੀਸਨ ਦੀਆਂ, ਮੈਡੀਕਲ ਦੀਆਂ ਵੀ ਤੇਜ ਗੁੱਗੂ ਵੀ ਆ ਰਿਹਾ ਆਪਣੀ ਐਂਬੂਲੈਂਸ ਲੈ ਕੇ, ਦਵਾਈਆਂ ਲੈ ਕੇ ਵੱਡੇ ਪੱਧਰ ਤੇ ਕੋਈ ਪੰਜ ਸੱਤ ਲੱਖ ਦੀਆਂ, ਤੇ ਹੋਰ ਵੀ ਸੰਗਤਾਂ ਸਾਡੇ ਇਲਾਕੇ ਦੀਆਂ ਵੱਧ ਤੋਂ ਵੱਧ ਸੇਵਾਵਾਂ ਜਿਹੜੀਆਂ ਨੇ ਕਰ ਰਹੀਆਂ ਨੇ। ਸੋ ਅਸੀਂ ਐਂਬੂਲੈਂਸਾਂ ਜਿਹੜੀਆਂ ਸਰਕਾਰ ਦੀਆਂ ਵੀ, ਮੈਂ ਕਿਉਂ ਕਹਾਂ ਗੁੱਡਵਿਲ ਆ, ਚੱਲ ਰਹੀਆਂ ਨੇ ਐਂਬੂਲੈਂਸ ਉਹਨਾਂ ਦੀਆਂ, ਪਰ ਅਸੀਂ ਆਪਣੇ ਲੈਵਲ ਤੇ ਵੀ ਐਂਬੂਲੈਂਸ ਜਿਹੜੀਆਂ ਆਪਣੀਆਂ ਨੇ ਤਿਆਰ ਕੀਤੀਆਂ ਨੇ, ਤੇ ਜਿੱਥੇ ਜੇ ਕਿਸੇ ਨੂੰ ਦੂਰ ਦਰਾਡੇ, ਕਿਉਂਕਿ ਕੱਲ੍ਹ ਵੀ ਮੈਂ ਬੇਨਤੀ ਕੀਤੀ ਸੀ ਕਿਸਾਨ ਜਥੇਬੰਦੀਆਂ ਦੇ ਜ਼ਿੰਮੇਵਾਰ ਸੱਜਣਾਂ ਨੂੰ ਜਿਹੜੇ ਇੱਥੇ ਆਏ ਸੀ ਵੀ ਜਿਹੜੇ ਕਿਸੇ ਫ੍ਰੈਕਚਰ ਹੁੰਦਾ, ਮਤਲਬ ਕਿਸੇ ਦੇ ਲੱਤ ਟੁੱਟ ਗਈ, ਬਾਂਹ ਟੁੱਟ ਗਈ, ਤੇ ਸਰਕਾਰੀ ਹਸਪਤਾਲ ਚੋਂ ਟਰੀਟਮੈਂਟ ਪ੍ਰੋਪਰ ਨਹੀਂ ਹੁੰਦਾ ਤੇ ਉੱਥੇ ਨਾ ਕਰਾਓ, ਉਹਦਾ ਸਾਰਾ ਇਲਾਜ ਜਿਹੜਾ ਅਸੀਂ ਕਰਾਂਗੇ, ਕਿੱਥੇ ਲੈ ਕੇ ਜਾਣਾ ਕਿਵੇਂ, ਉਹ ਸਾਰਾ ਪ੍ਰਾਈਵੇਟ ਹਸਪਤਾਲ ਦੇ ਵਿੱਚ ਜਿਹੜੇ ਫ੍ਰੈਕਚਰ, ਮੇਜਰ ਫ੍ਰੈਕਚਰ ਹੈ। ਪਰ ਹੁਣ ਆਪਾਂ ਵੇਖ ਹੀ ਰਹੇ ਹਾਂ ਵੀ ਗੋਲੇ ਕਿਵੇਂ ਵੱਜੇ ਨੇ, ਗੋਲੀਆਂ ਕਿਵੇਂ ਵੱਜ ਰਹੀਆਂ ਨੇ। ਸੋ ਜ਼ਖਮੀ ਜਿਹੜੇ ਨੇ ਬੱਚੇ ਸਾਡੇ ਨੌਜਵਾਨ ਭਰਾ, ਬਹੁਤਾਤ ਗਿਣਤੀ ਵਿੱਚ ਮੈਨੂੰ ਲੱਗਦਾ ਮਾਝੇ ਦੇ ਸਾਡੇ ਮਝੈਲ ਭਰਾ ਜਿਹੜੇ ਨੇ ਗੁਰਦਾਸਪੁਰ ਤਰਨਤਾਰਨ ਏਰੀਏ ਦੇ, ਉਧਰੋਂ ਜਿਹੜੀਆਂ ਫੌਜਾਂ ਨੇ ਉਹ ਜ਼ਿਆਦੀਆਂ ਨੇ। ਸੋ ਅਸੀਂ ਹੱਥ ਜੋੜ ਬੇਨਤੀ ਕਰਾਂਗੇ ਵੀ ਜਿੰਨੀ ਵੀ ਸੇਵਾ ਆਪਾਂ ਕਰ ਸਕਦੇ ਸਾਰੇ ਰਲ ਮਿਲ ਕੇ ਵੱਧ ਤੋਂ ਵੱਧ ਸੇਵਾ ਜਿਹੜੀ ਕਰੀਏ। ਪਿਛਲੇ ਸਾਲ ਵੀ ਸੇਵਾਵਾਂ ਕੀਤੀਆਂ ਤੇ ਮਤਲਬ ਇੱਕ ਪਾਸੇ ਵਾਲਾ ਕੰਮ ਕਰੋ, ਜਿਵੇਂ ਬਾਈ ਦੀਪ ਸਿੱਧੂ, ਦੇਖੋ ਅਸੀਂ ਉਦੋਂ ਅੱਠ ਸੌ ਕਿਸਾਨ ਸਾਡਾ ਸ਼ਹੀਦ ਹੋਇਆ, ਉਦੋਂ ਵੀ ਦੀਪ ਸਿੱਧੂ ਬਾਈ ਕਹਿੰਦਾ ਸੀ ਵੀ ਇੱਦਾਂ ਅਜੇ ਨਾ ਉੱਠੋ,
ਹਾਂ ਹਾਂ ਵੀ ਮੰਗਾਂ ਮਨਵਾ ਕੇ ਉੱਠ,
ਮੰਗਾਂ ਮਨਵਾ ਕੇ ਉੱਠੋ, ਅਜੇ ਤੁਸੀਂ ਐਦਾਂ ਨਾ ਕਰੋ ਵੀ ਮੰਗਾਂ ਤਾਂ ਨਹੀਂ ਮੰਨੀਆਂ ਗਈਆਂ ਤੁਸੀਂ ਨਹੀਂ, ਉਦੋਂ ਕਹਿੰਦਾ ਰਿਹਾ ਬਾਈ। ਤੇ ਬਾਈ ਜੀ ਸਾਲ ਬਾਅਦ ਫੇਰ ਉਸੇ ਲੈਵਲ ਤੇ ਜਾਣਾ, ਫੇਰ ਪੈਸੇ ਦਾ ਨੁਕਸਾਨ, ਕੌਮ ਦਾ ਨੁਕਸਾਨ, ਜਵਾਨੀ ਦਾ, ਅੱਗੇ ਫਸਲਾਂ ਤਿਆਰ ਨੇ, ਨੁਕਸਾਨ ਬਾਈ ਸਾਰਿਆਂ ਦਾ ਹੀ ਹੋਣਾ। ਤੇ ਉਦੋਂ ਅਸੀਂ ਉਦੋਂ ਸਾਡਾ ਨੁਕਸਾਨ ਹੁੰਦਾ ਹੋ ਗਿਆ ਸੀ, ਬਥੇਰਾ ਚੱਲ ਲਿਆ ਸੀ ਅਸੀਂ, ਤੇ ਉਦੋਂ ਫਲ ਲੈਣ ਦਾ ਟਾਈਮ ਸੀ ਤੇ ਅਸੀਂ ਟਾਈਮ ਗਵਾ ਲਿਆ।
ਬਿਲਕੁਲ ਬਿਲਕੁਲ।
ਤੇ ਦੁਬਾਰਾ ਫੇਰ ਅਸੀਂ ਇਹ ਨਹੀਂ ਕਹਿੰਦੇ ਕਿਉਂ ਚੱਲੇ ਨੇ, ਦੁਬਾਰਾ ਜਾ ਰਹੇ ਨੇ, ਅਸੀਂ ਨਾਲ ਆ, ਜਿੰਨੀ ਕੁ ਸਾਡੀ ਔਕਾਤ ਆ ਅਸੀਂ ਸੇਵਾ 'ਚ ਨਾਲ ਆ, ਪਰ ਫਿਰ ਵੀ ਸਾਨੂੰ ਦੀਪ ਸਿੱਧੂ ਦੀ ਉਹ ਬੋਲ, ਉਹ ਘਾਟ ਰੜਕਦੀ ਮਹਿਸੂਸ ਹੋ ਰਹੀ ਹੈ।
ਜੇ ਜਿਸ ਤਰ੍ਹਾਂ ਗੱਲ ਕੀਤੀ ਜਾਵੇ ਕਿਸਾਨਾਂ ਦੀਆਂ, ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਆਪਣੇ ਆਪਣੇ ਪੱਧਰ ਤੇ ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੀਆਂ ਨੇ, ਪਰ ਜਿਹੜਾ ਕਿਸਾਨ ਜਥੇਬੰਦੀਆਂ ਨੇ ਜੇਕਰ ਇਕੱਠੀਆਂ ਹੋਣਗੇ ਤੁਹਾਨੂੰ ਲੱਗਦਾ ਨਹੀਂ ਕੇਂਦਰ ਦੇ ਉੱਪਰ ਜਿਹੜਾ ਖਾਸ ਤੌਰ ਤੇ ਕੋਈ
ਬਾਈ ਜੀ ਇਕੱਠੇ ਇਕੱਠੇ ਪਤਾ ਕਿਉਂ ਨਹੀਂ, ਇਸ ਵਾਰ ਜਿਹੜੀ ਕਮਾਂਡ ਸਾਂਭੀ ਉਹ ਕੁਝ ਅੰਮ੍ਰਿਤਧਾਰੀ ਸਿੰਘਾਂ ਨੇ, ਜਿਹੜੇ ਜ਼ਿੰਮੇਵਾਰ ਧਿਰਾਂ ਦੇ ਜਿਹੜੇ ਨੇ ਉਹ ਅੰਮ੍ਰਿਤਧਾਰੀ ਨੇ। ਚਲੋ ਜਿਵੇਂ ਭਾਵੇਂ ਡੱਲੇਵਾਲ ਹੈ ਜਾਂ ਪੰਧੇਰ, ਇਹਨਾਂ ਅੰਦਰ ਕਿਤੇ ਨਾ ਕਿਤੇ ਸਿੱਧੂਪੁਰ ਜਥੇਬੰਦੀ ਨਾਲ ਅੰਦਰ ਕਿਤੇ ਨਾ ਕਿਤੇ ਨਾ ਅੰਦਰ ਚਿਣਗ ਹੈਗੀ ਮਾੜੀ ਮੋਟੀ ਪੰਥਕ, ਜਾਂ ਕਹਿ ਦਈਏ ਮਾੜਾ ਮੋਟਾ ਦਰਦ ਕਿਤੇ ਨਾ ਕਿਤੇ ਚਲੋ ਰੱਖਦੇ ਨੇ। ਤੇ ਜਿਹੜੇ ਦੂਜੇ ਨੇ ਉਹ ਤੇ ਕਾਮਰੇਡ ਲਾਣਾ ਜੀ, ਉਹ ਤੇ ਕਲੀਅਰ ਆ। ਮੇਰੇ ਖਿਆਲ ਚੋਂ ਉਗਰਾਹਾਂ ਦੀ ਬੜੀ ਕਹਿੰਦੇ ਕੁੱਤੇ ਖਾਣੀ ਹੋਈ ਹੈ ਵੀ ਦਿੱਲੀ ਨਹੀਂ ਜਾ ਰਹੇ, ਤੇ ਉਹਦੇ ਉੱਥੇ ਹੀ ਹੈ ਨਾ।
ਹਾਂ
ਤੇ ਨਾਲੇ ਇਹ ਉਹ ਲੀਡਰ ਨੇ ਜਿਹੜੇ ਆਪਣੇ ਵਿਆਹ ਤੇ, ਉਗਰਾਹਾਂ ਨੂੰ ਪੁੱਛਿਓ ਤੁਸੀਂ ਵੀ ਜਦੋਂ ਤੂੰ ਆਪਣੇ ਵਿਆਹ ਤੇ ਗਿਆ ਸੀ ਉਹਦੇ ਵਿਆਹ ਤੇ ਉਹਨੂੰ ਜੁੱਤੀਆਂ ਪਈਆਂ ਸੀ, ਵਿਆਹ ਵਾਲੇ ਨੇ ਕਟਾਈ ਖਾ ਕੇ ਆਇਆ ਸੀ ਆਪਣੇ ਵਿਆਹ ਤੇ ਹੀ।
ਹਾਂ ਲੀਡਰ
ਸੋ ਇਹ ਲੀਡਰ ਨੇ, ਇਹ ਕਾਮਰੇਡ ਕੀ ਦੇਣਗੇ ਪੰਜਾਬ ਤੇ ਪੰਜਾਬੀਅਤ ਨੂੰ?
ਹੂੰ
ਪਰ ਚਲੋ ਫੇਰ ਵੀ ਮੈਂ ਕਹਿੰਦਾ, ਅੱਛਾ ਦੁੱਖ ਪਤਾ ਕਿਹੜੀ ਗੱਲ ਦਾ, ਮੈਂ ਨਾ ਗੁਰਨਾਮ ਸਿੰਘ ਚੜੂਨੀ ਦੀ ਸਪੀਚ ਸੁਣਦਾ ਸੀ, ਮੈਂ ਹੈਰਾਨ ਹੋ ਗਿਆ। ਚੜੂਨੀ ਕਹਿੰਦਾ ਵੀ ਸਾਡੀਆਂ ਚੌਦਾਂ ਮੀਟਿੰਗਾਂ ਸਰਕਾਰ ਨਾਲ ਹੋਈਆਂ ਤੇ ਚੌਦਾਂ ਮੀਟਿੰਗਾਂ 'ਚ ਐਮ ਐਸ ਪੀ ਦੀ ਗੱਲ ਨਹੀਂ ਕੀਤੀ।
ਹੂੰ
ਚੜੂਨੀ ਨੂੰ ਹੁਣ ਚੇਤੇ ਆਇਆ।
ਚੜੂਨੀ ਨੂੰ ਹੁਣ ਚੇਤੇ ਆਇਆ ਜਦੋਂ ਦੁਬਾਰਾ ਕਾਲ ਹੋ ਗਈ ਤੇ ਵੀ ਅਸੀਂ ਗੱਲ ਨਹੀਂ ਕੀਤੀ, ਤੇ ਫਿਰ ਤੁਸੀਂ ਜੇ ਗੱਲ ਨਹੀਂ ਕੀਤੀ ਸਾਥ ਹੀ ਵੀ ਨਹੀਂ ਦੇ ਰਹੇ।
ਤੁਹਾਨੂੰ ਲੱਗਦਾ ਨਹੀਂ ਕਿ ਨਾਮ ਹੈ ਹੁਣ ਇਸ ਟਾਈਮ ਜਿਹੜਾ ਜੋ ਸਥਿਤੀ ਬਣੀ ਹੈ ਕਿਸਾਨਾਂ ਦੀ ਕਿ ਹੁਣ ਸਾਥ ਦੇਣਾ ਚਾਹੀਦਾ?
ਭਾਜੀ, ਜਿੱਦਾਂ ਦੇ ਹੁਣ ਹਾਲਾਤ ਬਣੇ ਪਏ ਨੇ, ਭਾਵੇਂ ਕੋਈ ਕਰੇ ਮਰੇ, ਸਾਥ ਸਾਥ ਦੇਣਾ ਹੀ ਚਾਹੀਦਾ। ਇਹ ਤੇ ਗੱਲ ਹੁਣ ਪੰਜਾਬ ਜੇ ਪੰਜਾਬ ਪੰਜਾਬੀ ਦੀ ਨਹੀਂ, ਇਹ ਤਾਂ ਗੱਲ ਫਿਰ ਉਹੀ ਫਿਰ ਉੱਥੇ ਆ ਜਾਂਦੀ ਵੀ ਸਰਕਾਰ ਐਡਾ ਅੰਨਾ ਤਸ਼ੱਦਦ ਕਰ ਰਹੀ ਹੈ ਤੇ ਅਸੀਂ ਫੇਰ ਵੀ ਇਕੱਠੇ ਨਾ ਹੋਏ ਫਿਰ ਜੁੱਤੀਆਂ ਖਾਈ ਜਾਵਾਂਗੇ, ਖਾਣੇ ਪਏ।
ਤੇ ਮੀਟਿੰਗ ਦਾ ਵੀ ਸਮਾਂ ਦਿੱਤਾ ਗਿਆ ਪੰਜ ਵਜੇ ਦਾ, ਕੱਲ ਵੀ ਪੰਜ ਵਜੇ ਦੀ ਦਿੱਤੀ ਗਈ ਕੋਲ। ਕੀ ਸਮਝਦੇ ਹੋ ਤੁਸੀਂ, ਤੁਹਾਨੂੰ ਲੱਗਦਾ ਮੀਟਿੰਗ ਦੇ ਵਿੱਚ ਅੱਜ ਕੋਈ ਹੱਲ ਨਿਕਲ ਸਕਦਾ?
ਮੀਟਿੰਗ ਦਾ ਦੇਖੋ, ਇਹ ਤਾਂ ਉਹ ਜਾਣਦੇ ਨੇ, ਅਸੀਂ ਇਹਦੇ ਬਾਰੇ ਕੁਝ ਨਹੀਂ ਕਿਹਾ। ਸਾਡਾ ਤਾਂ ਸੇਵਾ ਦਾ ਮਕਸਦ ਹੈ, ਸੇਵਾ ਕਰ ਰਹੇ ਹਾਂ। ਧੰਨਵਾਦ।
ਸੋ ਬਿਲਕੁਲ ਇਹ ਸਨ ਬਰਜਿੰਦਰ ਸਿੰਘ ਪਰਵਾਨਾ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਤੇ ਕਿਹਾ ਕਿ ਸਾਡੇ ਵੱਲੋਂ ਵੀ ਜਿਹੜੀ ਸੇਵਾ ਉਹ ਲਗਾਤਾਰ ਚੱਲ ਰਹੀ ਹੈ ਤੇ ਇਸੇ ਤਰ੍ਹਾਂ ਜਿਹੜੀ ਹੈ ਚੱਲਦੀ ਰਹੇਗੀ।